ਸਰਕਾਰ ਵੱਲੋਂ ਸ਼ਹੀਦ ਹੋਏ ਜਵਾਨਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਪਰ ਇਹ ਸਾਰੇ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਨੇ ਕਿਉਂਕਿ ਗੁਰਦਾਸਪੁਰ ਵਿਖੇ ਸ਼ਹੀਦ ਹੋਏ ਲੈਫਟਨੈਂਟ ਨਵਦੀਪ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਸ਼ਹੀਦੀ ਗੇਟ ਜਿਸ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਸੀ ਜਿਸ ਨੂੰ ਲੈ ਕੇ ਉਸ ਦੇ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਨੂੰ ਬਹੁਤ ਦੁਆ ਰੱਖਿਆ ਗਿਆ ਪਰ ਸਰਕਾਰ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ ਜਿਸ ਤੋਂ ਬਾਅਦ ਪਰਿਵਾਰ ਨੇ ਕੋਲੋਂ 9 ਲੱਖ ਰੁਪਏ ਖਰਚ ਕਰਕੇ ਇਸ ਗੇਟ ਦੀ ਮੁਰੰਮਤ ਕਰਵਾਈ ਅਤੇ ਅੱਜ ਗੇਟ ਦਾ ਉਦਘਾਟਨ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਗਿਆ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸ਼ਹੀਦ ਲੈਫਟਨੈਂਟ ਨਵਦੀਪ ਸਿੰਘ ਦੀ ਪੋਸਟਿੰਗ 2011 ਦੇ ਵਿੱਚ ਅਮੂ ਕਸ਼ਮੀਰ ਦੇ ਹਰੇ ਸੈਕਟਰ ਦੇ ਵਿੱਚ ਹੋਈ ਜਿੱਥੇ 17 ਅਤਿਗਾਮੀਆ ਦੇ ਨਾਲ ਲੜਦੇ ਹੋਏ 13 ਅਤਿਗਾਮੀਆ ਨੂੰ ਮਾਰਨ ਤੋਂ ਬਾਅਦ ਸ਼ਹਾਦਤ ਦਾ ਜੰਪੀਤਾ ਸੀ ਪਰਵਾਰਿਕ ਮੈਂਬਰ ਨੇ ਕਿਹਾ ਕਿ ਉਸ ਸਮੇਂ بڑے بڑے ਵੱਡੇ ਨੇਤਾ ਸ ਅਧਿਕਾਰ ਦੇ ਵਿੱਚ ਆਏ ਬਹੁਤ ਵੱਡੇ ਵੱਡੇ ਦਾਅਵੇ ਵੀ ਕੀਤੇ ਪਰ ਇਹ ਸਾਰੇ ਦਾਅਵੇ ਝੂਠੇ ਨਿਕਲੇ ਪਰਵਾਰਿਕ ਮੈਂਬਰ ਨੇ ਕਿਹਾ ਕਿ ਸ਼ਹੀਦ ਦੇ ਨਾਮ ਦਾ ਗੇਟ ਬਣਾ ਕੇ ਸਰਕਾਰ ਕੋਲੋਂ ਖਾਣਾ ਪੂਰਤੀ ਕੀਤੀ ਗਈ ਅਤੇ ਮਟੀਰੀਅਲ ਇੰਨਾ ਜ਼ਿਆਦਾ ਟੱਡੀਆਂ ਲਗਾਇਆ ਗਿਆ ਸੀ ਕਿ ਕੁਝ ਸਮੇਂ ਬਾਅਦ ਹੀ ਗੇਟ ਟੁੱਟਣਾ ਸ਼ੁਰੂ ਹੋ ਗਿਆ ਸਾਡੇ بار-बार ਚਿੱਠੀਆਂ ਲਿਖਣ ਤੋਂ ਬਾਅਦ ਵੀ ਅਧਿਕਾਰੀਆਂ ਨੂੰ ਮਿਲਣ ਤੋਂ ਬਾਅਦ ਵੀ ਇਹ ਗੇਟ ਦੀ ਮੁਰੰਮਤ ਨਹੀਂ ਕਰਵਾਈ ਗਈ ਕਈ ਚਿਰ ਪ੍ਰਸ਼ਾਸਨ ਨੂੰ ਬੇਨਤੀ ਕਰਨ ਤੋਂ ਬਾਅਦ ਦੁਖੀ ਹੋ ਕੇ ਸਾਡੇ ਪਰਿਵਾਰ ਨੇ ਕੋਲੋਂ 9 ਲੱਖ ਰੁਪਏ ਖਰਚ ਕਰਕੇ ਇਸ ਗੇਟ ਦੀ ਮੁਰੰਮਤ ਕਰਵਾਈ ਅਤੇ ਇਸ ਨੂੰ ਦੁਬਾਰਾ ਬਣਾਇਆ ਗਿਆ। ਉਹ ਵੀ ਸਰਕਾਰ ਦਾ ਕੰਮ ਇਹ ਗੇਟ ਬਣਾਇਆ ਸੀ ਤੇ ਪਰ ਹੋਣੇ ਜੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ। ਗੇਟ ਬਹੁਤ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ। ਤੇ ਹੁਣ ਅਸੀਂ ਆਪਣੇ ਵੱਲੋਂ ਇਹ ਗੇਟ ਦਾ ਨਵੀਨੀਕਰਨ ਕੀਤਾ ਆ। ਸਰਕਾਰ ਨੇ ਮਤਲਬ ਇਹਦੇ 'ਚ ਕੋਈ ਵਿਸਾ ਨਹੀਂ ਪਾਇਆ, ਕੋਈ ਮਦਦ ਨਹੀਂ ਕੀਤੀ। ਅਸੀਂ ਆਪਣੇ ਤੌਰ ਤੇ ਆਪਣੇ بیٹے ਦੇ ਘਰ ਦਾ ਤਿਆਰੀ ਕਰ ਲਈ ਹੈ ਕਿੰਨੇ ਪਰਸੈਂਟ ਲਾਇਆ ਆਪਣਾ ਇਹ ਤਾਂ 9 ਲੱਖ ਰੁਪਈਆ ਲੱਗਾ ਜੀ ਸਾਡਾ ਇਹ ਸਰਕਾਰਾਂ ਵਾਲੋ ਕੋਈ ਮਦਦ ਕਿਉਂ ਨਹੀਂ ਕੀਤੀ ਗਈ ਪਤਾ ਨਹੀਂ ਜੀ ਸਰਕਾਰਾਂ ਨੂੰ ਪ੍ਰਸ਼ਾਸਨ ਨੇ ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ ਪਰ ਕਾਫੀ ਦਿਨ ਹੋ ਗਏ ਸੋ ਉਹਨਾਂ ਨੂੰ ਕਹਿੰਦੇ ਆ ਤੇ ਹੁਣ ਘਰ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਤੇ ਘਰਦਾਨੀ ਵੀ ਨਿਕਰਨ ਕਰ ਲਿਆ ਜੀ ਆਪੇ ਦੁਗਾਟਣਗੇ ਤਾਂ ਅੱਜ ਹਾਂਜੀ ਆਪ ਹੀ ਦੁਗਾਟਣ ਕੀਤਾ ਸੀ ਆਰਮੀ ਆਫੀਸਰ ਭਲਾਏ ਸੀ ਤੇ ਆ ਰਾਜਕੀય ਪ੍ਰਸ਼ਾਸਨ ਨਾਲ ਵੀ ਹਾਂਜੀ ਕੋਈ ਕਰਨੀ ਨਹੀਂ ਕਿਤੇ ਆ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜਾ ਜਿਹਾ ਗਿਲਾ ਵੀ ਹੈਗਾ ਆ ਤੇ ਕੱਲੋ ਜੋ ਕੱਲੋ ਜੋ ਕਮਰਾ ਦੱਸ ਨੂੰ ਆਇਆ ਸ਼ਹੀਦਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਤੇ ਸ਼ਹੀਦ ਦੇ ਬੇਟੇ ਦਾ ਗੇਟ ਆ ਬਣਾ ਜਾ ਰਿਹਾ ਕੀ ਕਹਿ ਸਕਦੇ ਹਾਂ ਜੀ ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜਾ ਉਹਨਾਂ ਨੂੰ ਅੱਗੇ ਹੋ ਕੇ ਇਹਨਾਂ ਕੰਮਾਂ ਚ ਅੱਗੇ ਆਉਣਾ ਚਾਹੀਦਾ ਸਾਰੇ ਸ਼ਹੀਦਾਂ ਦੇ ਜੋ-ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸਾਬੇ ਏਦਾਂ ਕਾਗਜ਼ਾਂ ਚ ਹੀ ਆ ਸਭ ਕੁਝ ਇਹ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੀਦਾ ਮੈਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਨੀ ਆ ਕਿ ਵੇਖੋ ਪਹਿਲਾਂ ਤੇ ਮੈਂ ਚਾਹੁੰਨੀ ਆ ਕਿ ਇਹ ਜਿਹੜੀ جنگ ਹੈ ਇਹ ਨਹੀਂ ਹੋਣੀ ਚਾਹੀਦੀ ਸਰਕਾਰ ਨੂੰ ਕੋਈ ਨਾ ਕੋਈ ਵਿਚਾਰਾ ਕੱਢ ਲੈਣਾ ਚਾਹੀਦਾ ਆ ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਖੇਡ ਪਰਉਣ ਦੀ ਜ਼ਰੂਰਤ ਨਾ ਹੋਵੇ। ਅਗਰ ਬੱਚੇ ਦੇ ਇਸ ਦੀ ਸੇਵਾ ਕਰਦੇ ਆਂ, ਇਸ ਦੀ ਰਾਖੀ ਕਰਦੇ ਆਂ, ਆਪਣੀ ਜਾਨਾਂ ਜਾਨਾਂ ਵਾਰ ਦਿੰਦੇ ਆਂ ਤੇ ਫਿਰ ਸਰਕਾਰ ਨੂੰ ਉਹਦੇ ਵੱਲ ਅਚੇਤੇ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਉਂਡਰੀ ਕਪਟਨ ਰਟਾਇਰਡ ਜਗਿੰਦਰ ਸਿੰਘ ਫਾਦਰ ਆਫ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਸ਼ੋਕਚੱਕਰ। ਅਸੀਂ ਅੱਜ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ ਤੇ ਗੇਟ ਤੇ ਖੜੇ ਹਾਂ ਇਹ ਗੇਟ 2014 ਵਿੱਚ ਬਣਿਆ ਸੀ ਤੇ ਇਸ ਦੀ ਹਾਲਤ ਤਕਰੀਬਨ 9 ਸਾਲਾਂ ਵਿੱਚ ਬਹੁਤ ਖਰਾਬ ਹੋ ਚੁੱਕੀ ਸੀ ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਹੈ ਰਿਟਰਨ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਵੇ ਅਗਰ ਤੁਸੀਂ ਸਰਕਾਰ ਨਹੀਂ ਕਰ ਸਕਦੀ ਤਾਂ ਸਾਨੂੰ ਦੱਸਿਆ ਜਾਵੇ ਅਸੀਂ ਆਪਣੇ ਓਨ ਅਰੇਂਜਮੈਂਟ ਤੇ ਅਸੀਂ ਕਰ ਸਕਦੇ ਹਾਂ ਲੇਕਿਨ ਪ੍ਰਸ਼ਾਸਨ ਨੇ ਇਹਦਾ ਕੋਈ ਉੱਤਰ ਨਹੀਂ ਦਿੱਤਾ ਮੈਂ ਦੋ ਤਿੰਨ ਰਿਮਾਈਂਡਰ ਵੀ ਉਹਨਾਂ ਨੂੰ ਦਿੱਤੇ ਹੈ ਇਹ ਨਗਰ ਕੌਂਸਲ ਗੁਰਦਾਸਪੁਰ ਦੇ ਧਿਆਨ ਵਿੱਚ ਵੀ ਹੈ ਉਹਨਾਂ ਨੂੰ ਕਾਪੀ ਕੀਤੀ ਸੀ ਔਰ ਡੀਸੀ ਸਾਹਿਬ ਨੂੰ ਵੀ ਕਾਪੀ ਕੀਤੀ ਸੀ ਉਹ ਮੇਰੇ ਕੋਲ ਇਹ ਸਾਰੇ ਜਿਹੜੇ ਡਾਕੂਮੈਂਟਸ ਹੈ ਪ੍ਰੂਫ ਵੀ ਹੈਗਾ ਲੇਕਿਨ 6 ਮਹੀਨੇ ਵੇਟ ਕਰਨ ਤੋਂ ਬਾਅਦ ਜਦੋਂ ਉਹਨਾਂ ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ ਕੋਈ ਰਿਪਲਾਈ ਨਹੀਂ ਦਿੱਤਾ ਤੇ ਫਿਰ ਅਸੀਂ ਪਰਿਵਾਰ ਨੇ ਬੈਠ ਕੇ ਸੋਚਿਆ ਕਿ ਗੇਟ ਜਿਹੜਾ ਹੈ ਟੁੱਟ ਰਿਹਾ ਹੈ ਜੋ ਟਾਈਲਸ ਵਗੈਰਾ ਉਪਰੋ ਹੈ ਉਹ ਡਗੰਟੀਆਂ ਹੈ ਲੋਕਾਂ ਦੇ ਸਿਰਾਂ ਵਿੱਚ ਵੱਜ ਰੀਆਂ ਸਨ ਲੋਕੀ ਵੀ ਅਤਰਾਜ ਕਰਦੇ ਸਨ ਇੱਥੋਂ ਦੀ ਜੋ ਜਾਨਦੇ ਸਨ ਤੇ ਫਿਰ ਅਸੀਂ ਪਰਿਵਾਰ ਨੇ ਫੈਸਲਾ ਲਾ ਕੇ ਇਹ ਗੇਟ ਦਾ ਨਵੀਨੀਕਰਨ ਕੀਤਾ ਹੈ ਜੋ ਕਿ ਤੁਹਾਡੇ ਸਾਹਮਣੇ ਹੈ ਜਨਤਾ ਦੇ ਸਾਹਮਣੇ ਹੈ ਇਸ ਤੇ ਸਾਡਾ ਤਕਰੀਬਨ 9 ਲੱਖ ਰੁਪਏ ਦਾ ਖਰਚਾ ਹੋਇਆ ਹੈ ਤਾਂ ਬੇਟਾ ਕਦੋਂ ਕਿੱਥੇ ਹੋਇਆ ਸੀ ਬੇਟਾ ਨੇ ਕਮਿਸ਼ਨ ਮਾਰਚ 2011 ਵਿੱਚ ਲਿਆ ਸੀ ਉਸ ਤੋਂ ਬਾਅਦ ਉਸ ਦੀ ਪੋਸਟਿੰਗ ਗੁਰੇ ਸੈਕਟਰ ਵਿੱਚ ਹੋਈ ਜੋਗੀ 15 ਮਰਾਠਾ ਲੈ ਦੇ ਨਾਲ ਸੀ तकरीबन 5 ਮਹੀਨੇ ਦੀ ਸਰਵਸਤੋਂ ਬਾਅਦ 2011 ਵਿੱਚ ਗੁਰੇ ਸੈਕਟਰ ਵਿੱਚ ਉਸ ਦਾ ਮੁਕਾਬਲਾ 17 ਅਤਵਾਦੀਆਂ ਨਾਲ ਹੋਇਆ ਤੇ ਉਹਦੇ ਵਿੱਚੋਂ तकरीबन 13 테ਰਰਿਸਟ ਮਾਰ ਦਿੱਤੇ ਇੱਕ 테ਰਰਿਸਟ ਸੁਪਿਆ ਪਿਆ ਸੀ ਜਦ ਕਿ ਬੇਟਾ ਇੱਕ ਆਪਣੇ ਸਾਥੀ ਨੂੰ ਬਚਾ ਕੇ ਸਾਈਟ ਤੇ ਕਰ ਰਿਹਾ ਸੀ ਇੱਕ 테ਰਰਿਸਟ ਨੇ ਉਸ ਦੇ ਮੱਥੇ ਵਿੱਚ ਗੋਲੀ ਮਾਰ ਦਿੱਤੀ ਸਿਰ ਵਿੱਚ ਉਸ ਨਾਂ ਬੇਟੇ ਦੀ ਫਿਰ ਵੀ ਲੜਦਾ ਰਿਹਾ ਤੇ ਅਖੀਰ 사ਤ ਤੱਕ ਲੜ ਕੇ ਉਸਨੇ ਆਪਣਾ ਸ਼ਹਾਦਤ ਦਾ ਜਮ ਇ ਦਿੱਤਾ ਉਦੋਂ ਦੇ ਵਾਦੇ ਫਿਰ ਕਿਸੇ ਕੇ ਵਾਦੇ ਇਸ ਤਰ੍ਹਾਂ ਹੈ ਜੋ ਆਰਮੀ ਦੇ ਵਾਦੇ ਹਨ ਉਹ ਤਾਂ ਪੂਰੇ ਕਰ ਦਿੱਤੇ ਹਨ ਲੇਕਿਨ ਪ੍ਰਸ਼ਾਸਨ ਬਹੁਤ ਵਾਦੇ ਕਰਦਾ ਹੈ ਮੈਂ ਇਹ ਕਹਿਣਾ ਚਾਹੁੰਦਾ ਹਾਂ ਖਾਸ ਕਰਕੇ ਸ਼ਹੀਦਾਂ ਦੀਆਂ ਜੋ ਇਮਾਰਤਾਂ ਬਣੀਆਂ ਹਨ ਗ੍ਰੇਡ ਬਣੇ ਹਨ ਪ੍ਰਸ਼ਾਸਨ ਸਰਕਾਰ ਬਣਾ ਤੇ ਦਿੰਦੀ ਹੈ ਲੇਕਿਨ ਬਾਅਦ ਵਿੱਚ ਉਹਦੀ ਕੋਈ ਦੇਖ ਰੱਖ ਨਹੀਂ ਹੁੰਦੀ ਹੈ ਇਹ ਸਰਕਾਰ ਨੂੰ ਟਾਈਮ ਟੂ ਟਾਈਮ ਇਸ ਤੇ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ ਗੇਟਾਂ ਦੀ ਬਰਬੰਦ ਕਰਨੀ ਚਾਹੀਦੀ ਹੈ ਔਰ ਖੰਡਨ ਹੋਣ ਤੋਂ ਬਚਾਉਣਾ ਚਾਹੀਦਾ ਹੈ ਸ਼ਹੀਦਾਂ ਦਾ ਸਨਮਾਨ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਕਰਨਾ ਸਰਕਾਰਾਂ ਦਾ ਫਰਜ਼ ਹੈ ਜੇ ਅਕਸਰ ਬਾਤੇ ਹਮ ਜੋ ਰਾਸ਼ਟਰੀ ਪਰਬ 15 ਅਗਸਤ 26 ਜਨਵਰੀ ਹੁੰਦੇ ਹਨ ਹਮ ਰਾਜਨੀਤਕਾਂ ਦੇ ਮੁੱਖ ਸੇ ਸੁਣਤੇ ਹਨ ਲੇਕਿਨ ਜ਼ਮੀਨ ਮੇਂ ਹਕੀਕਤ ਕੁਛ ਹੋਰ ਹੈ 비ਗਸ ਸੰ 2011 ਕੋ ਗੁਰਦਾਸਪੁਰ ਕਾ ਇੱਕ ਵੀ ਸਪੂਤ ਲੈਫਟ ਹੈਂਡ ਨਵਦੀਪ ਸਿੰਘ ਜਿਨਹੋਨੇ ਜੰਮੂ ਕਸ਼ਮੀਰ ਕੇ घुरे सेक्टर में बांदीपुर जिले में तेरह आतंकियों को मारकर वीरता का इतिहास रचा था जिनकी शूर वीरता को देखते हुए देश के तत्कालीन राष्ट्रपति ने उन्हें मरणोपरांत अशोक चक्र से सम्मानित किया था वो जिले का पहला ऐसा योद्धा जिसे यह शांति काल का सबसे बड़ा पुरस्कार मिला ऐसे भी आपको अंकल ने बताया कि उनकी शहादत के बाद दो हजार चौदह को बड़े प्रयासों से बार बार राइटअप कर कर करके नेताओं से मिल मिल के हमने ये गेट का जो ग्रांड सरकार द्वारा देगी चार साढ़े चार लाख के करीब उसमें भी परिवार ने अपनी जेब से पैसा लाया जो गेट आप देख रहे हो ना सरकार के अलावा सर, तो, परिवार ने उसमें भी उस, उस वक्त भी अपनी जेब से पैसा खर्च किया था उसके बाद क्या हुआ कि गेट की हालत जो है पतली हो गई टाइलें गिरनी शुरू हो गई क्योंकि घटिया मटीरियल लगा था टाइलें गिर गई गे। आसपास के जो दुकानदार थे वो परिवार से मिले कि सर यहाँ पे राहगीरों के सिर पे टाइलें गिर रही हैं तो ये बड़ी मुश्किल अगर किसी को ज़्यादा चोट लगे तो क्या होगा तो सरकार से मतलब उच्च अधिकारियों से सरकार से राइटअप किया गया नगर कौंसल के साथ राइटअप किया गया लेकिन कोई सही रिस्पॉन्स नहीं मिला आखिर में शहीद परिवार ने फैसला किया आप हम सरकारों की तरफ नहीं देखेंगे और आज आप देख रहे हो एक भव्य गेट का वो नवीनीकरण किया है परिवार ने और उनकी पूजनी माता श्रीमती जगतेंद्र कौर जी उनके पूजनी पिता कैप्टन जोगिंदर सिंह जी ने अपने कर कमलों से अपने सैन्य अधिकारियों को साथ लेकर उद्घाटन किया है इस गेट पर लगभग नौ लाख रुपये खर्चा हुआ पूरे गेट में साढ़े चार लाख बना है उसमें भी परिवार ने पैसे लगाए लेकिन उसके रेनोवेशन पे नौ लाख रुपये परिवार ने जो खर्च किया क्योंकि जो जिस तरीके से एल्यूमिनियम की प्लेट्स लगाई गई हैं इनकी जो लाइफ है बहुत ज्यादा है अजीबन तक रहेगी जहां तक ये अपनी दुनिया रहेगी ये ये यादगारें जो है शहीदों की बनी हुई ये जिंदा रहनी चाहिए ताकि देश की भावी पीढ़ी जो है उनके मॉरल लें उनसे प्रेरणा ले उनके बताए पचनों पर चले देश का दुर्भाग्य की जब शहीद के अंतिम संस्कार होता है और अंतिम अरदास वाले दिन शहीद के घर मेला लगता है बड़े बड़े वायदे किए जाते हैं लेकिन आस्ता आस्ता धीरे धीरे वो वायदे सारे कागजों में दफन के ले जाते हैं सो मेरी सरकारों से अपील है कि जिन शौर्य वीरों ने देश के आने वाले कल के लिए अपना आज कुर्बान किया उनके वायदे जो परिवार के साथ किए हैं वो उनकी चेता ठंडी होने के साथ ही पूरे हो जाने चाहिए क्योंकि जिला गुरदासपुर शहीदों की भूमि है वीरों की भूमि है वंदन की भूमि है लेकिन दुख उस बात का होता कि जब जो काम सरकारों को करने चाहिए वो काम परिवार खुद करें तो इससे बढ़कर देश का दुर्भाग्य और क्या हो सकता है कि गेट पे नौ लाख रुपए परिवार खर्च कर रहा है इस तरीके की मां से पूछा पिता से पूछा कैसा कर रहे हो कहते हमारी सबसे बड़ी दौलत थी नवदीप हमने वो देश पर कुर्बानी कर दिया बाकी पैसे हमने क्या करने हैं तो आपके सामने नौ लाख रुपए जेब से खर्चा है कोई गिला नहीं सिर्फ मन में टीस है कि जो काम सरकारों को करनी चाहिए वो आज परिवारों को खुद करना चाहिए और करने पड़ रहे हैं मेरी सरकारों से अपील है कि ऐसा नहीं होना चाहिए क्योंकि ये बीरो की भूमि है जहा जहाँ स्मारक बने यही सम्मार्क नहीं गुरदासपुर में और भी स्मारक बने हैं उनकी हालत भी बहुत खस्ता है ये नहीं होना चाहिए छब्बीस जनवरी पंद्रह अगस्त पे पूरा प्रशासन जो सरकार के जो कैबिनेट मंत्री तक इस गेट से गुजरते हैं बड़ा भव्य गेट बना है तब तो वहां पे थोड़ा बहुत करके रेनोवेशन कर दी जाती है उसके बाद सब कुछ बुला दिया जाता है तो मैं कहना चाहता हूँ आपके माध्यम से क्या शहीदों को सिर्फ छब्बीस जनवरी और पंद्रह अगस्त पे हमें याद करना चाहिए शहीदों को हर सांस के साथ याद करना चाहिए तो एक और सर मैं आप सब आप सबका भी धन्यवाद कि आए और इस परिवार को फिर मैं वंदन करता हूँ नमन करता हूँ इस परिवार ने ऐसा देश की बलिवेदी पर प्रबान कर शहीद परिवार के लाने का गौरव प्राप्त किया धन्यवाद जय हिंद जय भारत हरीश कक्कड़ की आची न्यूज नेटवर्क वन ऑफ द प्रीमियम एंड प्रेस्टिजियस प्रोफेशनल इंस्टीट्यूट Providing a wide range of professional courses with 100% placement assistance. We are Sri Sai Group of Institutes.